ਇਨਸਾਫ ਸਭਨਾਂ ਦੇ ਲਈ ਉਦੇਸ਼ ਨਾਲ ਖਮਾਣੋ ਵਿਖੇ ਲੱਗੀ ਨੈਸ਼ਨਲ ਲੋਕ ਅਦਾਲਤ ਵਿੱਚ 183 ਕੇਸਾਂ ਦਾ ਕੀਤਾ ਮੌਕੇ ਤੇ ਨਿਪਟਾਰਾ। ਲੋਕਾਂ ਨੂੰ ਸੌਖਾ ਤੇ ਛੇਤੀ ਨਿਆਂ ਦੇਣ ਦੇ ਟੀਚੇ ਨਾਲ ਮਾਨਯੋਗ ਜ਼ਿਲ੍ਹਾ ਤੇ ਸੈਸ਼ਨ ਜੱਜ ਸ਼੍ਰੀ ਅਰੁਣ ਗੁਪਤਾ ਦੀ ਅਗਵਾਈ ਹੇਠ ਅੱਜ ਜੁਡੀਸ਼ੀਅਲ ਕੋਰਟ ਖਮਾਣੋ ਵਿਖੇ ਨੈਸ਼ਨਲ ਲੋਕ ਅਦਾਲਤ ਲਗਾਈ ਗਈ, ਜਿਸ ਵਿੱਚ ਮਾਨਯੋਗ ਜੱਜ ਸ਼੍ਰੀ ਹਰੀਸ਼ ਕੁਮਾਰ, ਐਡੀਸ਼ਨਲ ਸਿਵਲ ਜੱਜ ਸੀਨੀਅਰ ਡਿਵੀਜ਼ਨ ਖਮਾਣੋ ਦੀ ਅਦਾਲਤ ਨੇ ਲੋਕ ਅਦਾਲਤ ਦੇ ਖਮਾਣੋ ਬੈਂਚ ਵਜੋਂ ਕੰਮ ਕਰਦਿਆਂ ਕੁੱਲ 185 ਕੇਸਾਂ ਦੀ ਸੁਣਵਾਈ ਕੀਤੀ, ਜਿਸ ਵਿੱਚ ਕੁੱਲ 183 ਕੇਸਾਂ ਦਾ ਮੌਕੇ ਤੇ ਨਿਪਟਾਰਾ ਕੀਤਾ ਗਿਆ ਅਤੇ ਵੱਡੀ ਰਕਮ ਦਾ ਅਵਾਰਡ ਵੀ ਕੀਤਾ ਗਿਆ। ਇਸੇ ਸਮੇਂ ਸ਼੍ਰੀ ਹਰੀਸ਼ ਕੁਮਾਰ ਜੀ ਨੇ ਲੋਕਾਂ ਨੂੰ ਅਦਾਲਤਾਂ ਦੇ ਲਾਭ ਦੱਸਦਿਆਂ ਇਨ੍ਹਾਂ ਅਦਾਲਤਾਂ ਤੋਂ ਸੌਖਾ ਅਤੇ ਛੇਤੀ ਨਿਆਂ ਲੈਣ ਦੀ ਪ੍ਰੇਰਿਤ ਵੀ ਕੀਤਾ ਅਤੇ ਕਿਹਾ ਕਿ ਲੋਕ ਅਦਾਲਤਾਂ ਰਾਹੀਂ ਝਗੜਾ ਹਮੇਸ਼ਾ ਲਈ ਆਪਸੀ ਰਜ਼ਾਮੰਦੀ ਮੁਤਾਬਕ ਦੋਵੇਂ ਧਿਰਾਂ ਖਤਮ ਕਰ ਸਕਦੀਆਂ ਹਨ, ਜਿਸ ਨਾਲ ਸਮਾਜ ਵਿੱਚ ਆਪਸੀ ਭਾਈਚਾਰਕ ਦੀ ਸਾਂਝ ਵਿੱਚ ਵਾਧਾ ਹੁੰਦਾ ਹੈ। ਇਸ ਮੌਕੇ ਲੋਕ ਅਦਾਲਤ ਵਿੱਚ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਵੱਲੋਂ ਇੱਕ